ਦੇ ਇਹਦੇ ਭਰਾ ਨੂੰ ਫੋਨ, ਇਹ ਨਾਲ ਮੈਂ ਕਰਾਂ ਗੱਲ। ਵੇਖੀ ਇਹਦੀ ਕਿੱਦਾਂ ਹੁਣ ਹੋਸ਼ ਟਿਕਾਣੇ ਆਉਂਦੀ ਆ, ਜਿਹੜਾ ਉਦੋਂ ਤੇ ਬੜੀਆਂ ਆਣ ਕੇ ਤੇ ਗੱਲਾਂ ਕਰਦਾ ਹੈਗਾ ਵੀ ਤੁਹਾਡੇ 'ਚ ਹੀ ਸਾਰਾ ਕਸੂਰ ਵਾ। ਹੁਣ ਸਾਰੀਆਂ ਹੀ ਇਹਦੀਆਂ ਕਰਤੂਤਾਂ ਦੱਸਣੀਆਂ ਨਾ, ਜੋ ਜੋ ਇਹ ਕਰਦੀ ਤੇ ਜੋ ਜੋ ਨਹੀਂ।
ਮੰਮੀ, ਮੈਨੂੰ ਨਾ ਸ਼ਰਮ ਬੜੀ ਆਉਣ ਡਈ ਆ, ਦੋਹਰੀ ਰਿਸ਼ਤੇਦਾਰੀ ਆ, ਜੇ ਮੇਰੀ ਸੱਸ ਤੱਕ ਗੱਲ ਤੇ ਉੱਪੜ ਹੀ ਜਾਂਦੀ ਆ। ਆਖਣਾ ਵਾ ਇਹਨਾਂ ਨੇ ਆਪਣੀ ਕੁੜੀ ਨੂੰ ਅਕਲ ਕੀ ਦੇਣੀ ਆ, ਜਿਨ੍ਹਾਂ ਦੇ ਘਰ ਰੋਜ਼ ਹੀ ਤਮਾਸ਼ਾ ਲੱਗਾ ਰਹਿੰਦਾ ਵਾ, ਇਹਨਾਂ ਦੇ ਕੋਈ ਦਿਨ ਨਹੀਂ ਜਿਹੜਾ ਬਿਨਾਂ ਤਮਾਸ਼ੇ ਤੋਂ ਜਾਂਦਾ ਵਾ।
ਨਹੀਂ, ਸੱਸ ਤੇਰੀ ਨੂੰ ਅੱਗੇ ਨਹੀਂ ਪਤਾ, ਉਹਦੇ ਨਾਲ ਇਹਨੇ ਕਿਹੜੀਆਂ ਘੱਟ ਕੀਤੀਆਂ ਤੇ ਉਹਨੂੰ ਨਵਾਂ ਪਤਾ ਲੱਗਣਾ ਵਾ। ਉਹਨੂੰ ਸਾਰਾ ਹੀ ਇਹਦੀ ਕਰਤੂਤ ਦਾ ਪਤਾ ਵੀ ਜਿੱਦਾਂ ਦੀ ਇਹ ਹੈਗੀ ਆ। ਇਹਨੂੰ ਅਕਲ ਅਕਲ ਮਾਸਾ ਜਿੰਨੀ ਨਹੀਂ ਆਈ ਵੀ ਉਹ ਪਹਿਲੀ ਵਾਰ ਨਵੀਂ ਸਵੀਂ ਆਈ ਤੇ ਮੈਂ ਕਿੱਥੇ ਬਹਿ ਕੇ ਤੇ ਉਹਨਾਂ ਕਿੱਦਾਂ ਗੱਲਾਂ ਕਰਨ ਡਈ ਆਂ।
ਪਤਾ ਤਾਂ ਚਲੋ ਹੈਗਾ ਵਾ।
ਕੋਈ ਕਰਨ ਵਾਲੀਆਂ ਹੀ ਗੱਲਾਂ ਜਿਹੜੀਆਂ ਨੇ ਕਰ ਛੱਡੀਆਂ।
ਲੋਕੀ ਸਗੋਂ ਧੀਆਂ ਦਾ ਢੱਕਣ ਢੱਕਦੇ ਆ ਤੇ ਇਹਨਾਂ ਨੇ ਜਿਹੜੀਆਂ ਨਹੀਂ ਵੀ ਸਾਡੇ ਘਰ ਹੋਈਆਂ ਉਹ ਵੀ ਉਹਨਾਂ ਨੂੰ ਦੱਸੀਆਂ। ਮੈਂ ਤੇ ਆਨੀ ਆ ਵੀ ਫਿਰ ਵੀ ਮੇਰੇ ਕੱਖ ਰਹਿ ਗਏ ਆ ਕਿਤੇ।
ਉਹ ਤੇ ਗੱਲ ਵਾ, ਕਿੰਨੀਆਂ ਕਿੰਨੀਆਂ ਨੇ ਗੱਲਾਂ ਕਰ ਛੱਡੀਆਂ ਤੇ ਮੇਰੇ ਤੱਕ ਨਹੀਂ ਕਿਤੇ ਉੱਪਣ ਦਿੱਤਾ ਤੇ ਉੱਥੇ ਉਹਨੂੰ ਡੱਕ ਕੇ ਤੇ ਬਹਿ ਗਈ।
ਚੁੱਕਣਾ ਦੇਣ ਵਾਲੀ ਤੇ ਕੋਈ ਕਸਰ ਨਹੀਂ ਛੱਡੀ ਵੀ। ਉਹ ਤੇ ਮੈਂ ਨਾ ਬੜੇ ਜ਼ੋਰ ਨਾਲ ਆਪਣਾ ਘਰ ਵਸਾਇਆ ਵਾ, ਨਹੀਂ ਤੇ ਇਹਨਾਂ ਨੇ ਤੇ ਉਜਾੜ ਹੀ ਦਿੱਤਾ ਸੀ ਮੇਰਾ। ਇੱਕ ਵਾਰੀ ਘਰ ਉੱਜੜ ਗਿਆ ਸੀ ਮੰਮੀ, ਜਿੱਦਾਂ ਉੱਥੇ ਮੇਰੇ ਨਾਲ ਹੁੰਦਾ ਰਿਹਾ ਵਾ ਨਾ, ਮੈਂ ਤੇ ਤੁਹਾਡੇ ਕੰਨੀ ਆਵਾਜ਼ ਪਾਉਂਦੀ ਨਹੀਂ ਰਹੀ।
ਚੱਲ ਧੀਏ, ਚੰਗਾ ਕੀਤਾ ਵਾ, ਆਪਣਾ ਘਰ ਤੂੰ ਆਪੇ ਵਸਾ ਲਿਆ ਵਾ, ਵਧੀਆ ਹੋਇਆ ਵਾ। ਨਹੀਂ ਤੇ ਕੋਈ ਉਹੋ ਜੀ ਹੁੰਦੀ ਨਾ ਕੁੜੀ ਤੇ ਮਾੜੀ ਜੀ ਗੱਲ ਸੱਸਾਂ ਮਾਵਾਂ ਕਰਨਾ ਤੇ ਉਸੇ ਵੇਲੇ ਝੋਲਾ ਚੁੱਕ ਕੇ ਤੇ ਤੁਰ ਪੈਂਦੀਆਂ ਵਾ ਵੀ ਅਸੀਂ ਚੱਲੀਆਂ ਹੀ ਓ।
ਝੋਲਾ ਚੁੱਕ ਕੇ ਨਾ ਉਹ ਤੁਰਦੀਆਂ ਵਾ ਮੰਮੀ, ਜਿਨ੍ਹਾਂ ਨੂੰ ਪਤਾ ਵਾ ਵੀ ਸਾਨੂੰ ਗਾੜੀ ਚੱਲ ਲੈਣਾ ਵਾ। ਤੇ ਮੈਨੂੰ ਆਪਣਾ ਘਰ ਦਿਖਦਾ ਸੀ, ਮੈਨੂੰ ਬੁੱਢਾ ਮਾਂ ਪਿਓ ਆਪਣਾ ਦਿਖਦਾ ਸੀ, ਤੇ ਭਰਾ ਭਰਜਾਈ ਤੇ ਪਤਾ ਹੀ ਆ ਜਿੰਨੇ ਜੋਗੇ ਹੈਗੇ ਆ। ਭਰਜਾਈ ਨੇ ਕਿਹੜਾ ਮੈਨੂੰ ਆ ਕੇ ਬੜਾ ਗਲ ਨਾਲ ਲਾਉਣਾ ਸੀ ਵੀ ਆਈ ਮੇਰੀ ਨਨਾਣ ਉੱਥੋਂ ਦੁਖੀ, ਇੱਥੇ ਮੈਂ ਉਹਨੂੰ ਵਸਾਲਾਂ। ਮੈਨੂੰ ਇਧਰੋਂ ਵੀ ਉਹਦੇ ਗਲ ਵੱਲੋਂ ਛਿੱਤਰ ਹੀ ਦਿਖਦੇ ਸੀ ਨਾ, ਤੇ ਮੈਂ ਕਿਹਾ ਮੈਂ ਆਪਣੇ ਸਹੁਰਿਆਂ ਦੇ ਖਾ ਲੂੰਗੀ, ਪਰ ਹੁਣ ਮੈਂ ਉਹਦੇ ਨਹੀਂ ਖਾਣੇ।
ਚੱਲ ਚੰਗਾ ਹੋਇਆ ਧੀਏ, ਇਹੋ ਤੇ ਹੁੰਦੀ ਆ ਅਕਲ ਮੱਤ ਪਿਛਲਿਆਂ ਨੇ ਜਿਹੜੀ ਦਿੱਤੀ ਹੋਏ ਤੇ ਉਹਨੂੰ ਤੂੰ ਕੀ ਆਖਣਾ ਵਾ। ਜੇ ਇੱਥੇ ਤੂੰ ਆ ਵੀ ਜਾਂਦੀ ਨਾ, ਉਹਨੇ ਵੀ ਨਹੀਂ ਮਿਹਣੇ ਮਾਰ ਮਾਰ ਸੱਦਣਾ ਤੇ ਵਸ ਆਈ ਆ, ਵੇਖਿਆ ਆ ਗਈ ਕਿ ਨਹੀਂ ਗਈ, ਘਰ ਭਾਲਤੀ ਕਿ ਨਹੀਂ ਅਗਲਿਆਂ ਨੇ। ਆਹ ਤੇ ਵਧੀਆ ਕੀਤਾ ਤੂੰ ਨਹੀਂ ਪਿੱਛੇ ਗੱਲ ਕੋਈ ਦੱਸੀ ਤੇ।
ਹੁਣ ਉਹ ਚਾਚੀ ਵਿਚਾਰੀ ਤੇ ਉਹ ਵੀ ਮੈਨੂੰ ਲੱਗਦਾ ਡਰਾਈ ਆ, ਉਹ ਡਰਦੀ ਗਈ ਜਾਣ ਡਈ ਵੀ ਮੈਂ ਕਾਗਜ਼ ਦੇ ਦੇਣੇ ਜੇ।
ਉਹ ਡਰਦੀ ਡਈ ਆ ਵੀ ਮੈਂ ਕਾਗਜ਼ ਦੇ ਦੇਣੇ ਤੇ ਉਹਨੂੰ ਨਾ ਪਤਾ ਲੱਗੇ, ਉਹਨੂੰ ਨਾ ਲੱਗੇ, ਤੇ ਇਸ ਕਰ ਪਤਾ ਤੇ ਫਿਰ ਲੱਗਣਾ ਹੀ ਆ ਜਦੋਂ ਉਹਨੇ ਵੀ ਉਹਦੇ ਕੋਲ ਮੰਗੇ ਤੇ।
ਚੱਲ ਛੱਡੋ ਮੰਮੀ, ਮੈਂ ਹੋਵਾਂ ਚੌਂਕੇ ਵੱਲ ਹੁਣ।
ਨਹੀਂ, ਚੌਂਕੇ ਵੱਲ ਕੀ ਹੋਣਾ ਵਾ, ਤੂੰ ਆ ਪਹਿਲਾਂ ਮੈਨੂੰ ਫੋਨ ਲਾ ਕੇ ਤੇ ਦੇ ਉਹਦੇ ਭਰਾ ਨਾਲ ਮੈਂ ਗੱਲ ਕਰਾਂ, ਕੀ ਆਂਦਾ ਵਾ ਭਲਾ ਉਹ ਵੀ। ਪੁੱਛਾਂ ਤਾਂ ਸਹੀ ਉਹਨੂੰ ਇੱਕ ਵਾਰੀ।
ਭਰਾ ਨੇ ਕੀ ਕਹਿਣਾ, ਭਰਾ ਦਾ ਤੁਹਾਨੂੰ ਅੱਗੇ ਨਹੀਂ ਪਤਾ।
ਨਹੀਂ, ਕੀ ਪਤਾ ਕੁਛ ਉਧਰ ਹੀ ਗਿਆ ਹੋਏ, ਪਤਾ ਹੀ ਆ ਉਹਨੂੰ ਵੀ ਇਹਦੀਆਂ ਗੱਲਾਂ ਦਾ ਜੋ ਜੋ ਹੋਏ।
ਚੁੱਕਣਗੇ ਤੇ ਫੇਰ ਹੀ ਆ, ਲਾਉਣ ਤੇ ਡਈ ਓਦਾਂ।
ਕੰਮ ਕੁੰਮ ਤੇ ਨਾ ਹੋਵੇ, ਚੁੱਕ ਲਿਓ, ਚਲੋ ਵਧੀਆ ਵਾ। ਚੁੱਕ ਲਿਓ।
ਨਹੀਂ ਨਹੀਂ, ਬੈਲ ਜਾਣ ਡਈ ਆ।
ਹੈਲੋ।
ਹਾਂ ਪੁੱਤ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਮਾਸੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਆਪਣੀ ਸੁਣਾ ਤੂੰ।
ਹਾਂਜੀ ਵਧੀਆ। ਹੋਰ ਕੀ ਕਰਦੇ ਮਾਸਟਰ ਜੀ ਹੋਣੀ, ਠੀਕ ਠਾਕ ਆ?
ਸਭ ਠੀਕ ਠਾਕ ਆ, ਰਾਜੀ ਬਾਜੀ ਆ, ਤੂੰ ਸੁਣਾ।
ਹਾਂ ਵਧੀਆ ਵਧੀਆ।
ਚੱਲ ਪੁੱਤ, ਵਧੀਆ ਹੀ ਚਾਹੀਦਾ ਵਾ। ਤੇ ਹੋਰ ਕਾਰੋਬਾਰ ਕਿੱਦਾਂ ਚੱਲਦਾ ਵਾ?
ਹਾਂਜੀ ਬਹੁਤ ਵਧੀਆ ਚੱਲਦਾ। ਤੇ ਹੋਰ ਜਸਨ ਹੋਣੀ ਠੀਕ ਠਾਕ ਆ?
ਸਭ ਠੀਕ ਠਾਕ ਆ, ਵਧੀਆ, ਤੂੰ ਸੁਣਾ।
ਠੀਕ ਹੈ। ਹਾਂਜੀ ਵਧੀਆ ਠੀਕ ਠਾਕ ਆ। ਤੇ ਅੱਜ ਕਿੱਦਾਂ ਯਾਦ ਕੀਤਾ ਵਾ?
ਯਾਦ ਏਦਾਂ ਹੀ ਕੀਤਾ ਵਾ ਪੁੱਤ, ਤੂੰ ਆਂਦਾ ਹਾਂ ਮੈਂ ਉਦੋਂ ਆਇਆ ਹਾਂ ਵੀ ਮੇਰੀ ਭੈਣ ਨੂੰ ਪੈਲੀ ਵੰਡ ਦੋ, ਤੇ ਅਸੀਂ ਕਿਹਾ ਵੀ ਚੱਲ ਹੁਣ ਕੱਲ ਨੂੰ ਵੀ ਇਹਨਾਂ ਦੀ ਤੇ ਅੱਜ ਵੀ ਇਹਨਾਂ ਦੀ, ਤੇ ਵੰਡ ਹੀ ਦਿੰਨੇ ਆ, ਜੋ ਇਹਨਾਂ ਦਾ ਹਿੱਸਾ ਬਣਦਾ ਵਾ ਇਹਨਾਂ ਦਾ ਦੇ ਦਿੰਨੇ ਆ, ਤੇ ਤੂੰ ਆ ਜਾ।
ਕੋਈ ਗੱਲ ਨਹੀਂ ਜੀ, ਦੇਰ ਆਵੇ ਦਰੁਸਤ ਆਵੇ, ਕੋਈ ਗੱਲ ਨਹੀਂ ਜੀ। ਜਿਹੜਾ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜਾਏ, ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਤੇ ਚਲੋ ਕੋਈ ਗੱਲ ਨਹੀਂ, ਮੈਂ ਤਾਂ ਹੁਣ ਬਾਹਰ ਕੰਪਨੀ 'ਚ ਆ ਤੇ ਮੈਨੂੰ ਛੁੱਟੀ ਨਹੀਂ ਅਜੇ ਮਿਲਣੀ।
ਹਾਂ।
ਤੇ ਮੰਮੀ ਨੂੰ ਤੇ ਜਾਂ ਮੰਨੂ ਨੂੰ ਦੋਵਾਂ ਨੂੰ ਮੈਂ ਘਲਾਊਂਗਾ। ਦੋਵਾਂ ਨੂੰ ਪਤਾ ਕਿ ਮੰਮੀ ਦੇ ਤੇ ਓਦਾਂ ਵੀ ਹੱਥ ਪੈਰ ਗੋਡੇ ਗਾਡੇ ਤੇ ਚੱਲਦੇ ਨਹੀਂ ਵਿਚਾਰੀ ਦੇ, ਮਾੜਾ ਹੀ ਹਾਲ ਵਾ।
ਹਾਂ।
ਤੇ ਮੰਨੂ ਨੂੰ ਮੈਂ ਕਰਦਾ ਵਾਂ ਫੋਨ ਤੇ ਉਹ ਆ ਜਾਣਗੇ।
ਚੱਲ ਪੁੱਤ, ਜ਼ਰੂਰੀ ਓ ਹੁਣ ਵੇਲਾ ਹੀ ਆਪ ਆਖਣ ਡਏ ਆ ਵੀ ਕੱਲ ਨੂੰ ਵੀ ਇਹਨਾਂ ਦੀ ਤੇ ਅੱਜ ਵੀ ਇਹਨਾਂ ਦੀ, ਤੇ ਅਸੀਂ ਆਪਣੇ ਹੱਥੀਂ ਜੋ ਕੋਹਾ ਕਰ ਜੀਏ।
ਨਹੀਂ ਜੀ ਹਾਂ,
ਜਦੋਂ ਪੈਂਦੀ ਉਦੋਂ ਆਖ ਦਿੰਦੀ ਤੁਸੀਂ ਕਬਲ ਨੂੰ ਦੇ ਦੇਣੀ ਪੈਲੀ, ਕਬਲ ਨੂੰ ਦੇ ਦੇਣੀ। ਅਸੀਂ ਐਡਾ ਤਾਂ ਨੀ ਮਾਂ ਪਿਓ ਕਿਸੇ ਦਾ ਨਿਆਣਾ ਹੁੰਦਾ ਵੀ ਜਿੰਨਾਂ ਨੇ ਕੁੜੀਆਂ ਦੇ ਨਾਂ ਲਾ ਦੇਣਗੇ।
ਨਹੀਂ ਬਿਲਕੁਲ ਤੁਹਾਡੀ ਗੱਲ ਸਿਆਣੀ। ਵੇਖੋ ਜੀ, ਤੇ ਜਿਹੜੀ ਜ਼ਮੀਨ ਜਾਇਦਾਦ ਘਰ ਬਾਹਰ ਇਹ ਤੇ ਹੁੰਦਾ ਵਾ, ਪੁੱਤਾਂ ਦਾ ਹੀ ਹੱਕ ਬਣਦਾ। ਸ਼ੁਰੂ ਤੋਂ ਚੱਲਦੀ ਆਈ ਹੈ ਜੀ ਰ- ਰੀਤੀ ਰਿਵਾਜ ਜੋ ਵੀ ਸਾਡਾ ਵਾ ਉਹ ਚੱਲਦਾ ਹੀ ਆਇਆ ਵਾ ਤੇ ਉਦਾਂ ਹੀ ਚੱਲਣਾ ਚਾਹੀਦਾ ਸ- ਜਿੱਦਾਂ ਦੁਨੀਆ ਚੱਲਦੀ ਉਸੇ ਹਿਸਾਬ ਨਾਲ ਹੀ।
ਹੁਣ ਨਾ ਇਦਾਂ ਕਰਦੀ ਆ ਵੀ ਚਾਚੀ ਵੱਲ ਜਾਂਦੀ ਆ, ਸ਼ਾਇਦ ਉਹਦੀ ਨੂੰਹ ਆ ਗਈ ਹੋਵੇ ਤੇ ਮੈਂ ਨਾ ਕਾਗਜ਼ ਪੱਤਰ ਫਾੜ ਹੀ ਲਿਆਵਾਂ। ਧਿਆਨ ਤੇ ਮੇਰਾ ਉਹਦੇ ਵਿੱਚ ਹੀ ਉਦੋਂ ਦਾ ਵੀ ਕਿਹੜੇ ਵੇਲੇ ਆਵੇ ਤੇ ਸ਼ਾਇਦ ਚਾਚੀ ਸੁਣਾ ਦੇ ਦੇ ਵੀ ਆ ਗਈ ਆ ਰਾਜਵਿੰਦਰ। ਚਾਚੀ ਤੇ ਕਹਿੰਦੀ ਸੀ ਆਪੇ ਆ ਜੀ, ਤੇ ਮੈਂ ਜਾਨੀ ਆ।
ਤਾਈਓ ਤੇ ਪੁੱਤ ਮੈਂ ਕਿਹਾ ਵਾ ਵੀ ਮੈਂ ਵੀ ਢਿੱਲੀ ਮੱਠੀ ਰਹਿਨੀ ਆ, ਤੇ ਜਿਹਦੇ ਜੀ ਆਪਣੇ ਹੱਥੀਂ ਚਲੋ ਜੋ ਕੋਹਾ ਕਰ ਜੀਏ। ਦੁਨੀਆ
ਜੀ ਇਹ ਤੇ ਗੱਲ ਜੀ।
ਆਪ ਕੱਲ ਨੂੰ ਦੁਨੀਆ ਨਾ ਆਖੇ ਵੀ ਇਹ ਕੁਛ ਕਰਕੇ ਨਹੀਂ ਗਏ ਤੇ ਮਗਰੋਂ ਲੜ ਲੜ ਕੇ ਮਰਨਗੇ, ਚਾਹੇ ਕੋਹ ਵਾ ਇਹ ਆਖਣਗੇ ਕੁੜੀ ਨਾ ਲਾਤੀ, ਕੁੜੀ ਵਿਚਾਰੀ ਨੂੰ ਤੇ ਭਾਵੇਂ ਹੱਥਾਂ ਦਾ ਦਿੱਤਾ ਹੀ ਧੀਆਂ ਨੇ ਖੜਨਾ। ਧੀਆਂ ਕਿਹੜੀਆਂ ਵਾ ਜਿਹੜੀਆਂ ਆਪਣੇ ਆਪ ਲੈ ਜਾਣਗੀਆਂ, ਮਾਂ ਪਿਓ ਕੋ ਖੋਹ ਕੇ ਲੈ ਜਾਣਗੀਆਂ।
ਜੀ ਉਹ ਤੇ ਗੱਲ ਤੁਹਾਡੀ ਠੀਕ ਆ। ਤੇ ਬਾਕੀ ਭੈਣ ਰਾਜ ਨੇ ਤੇ ਮੇਰੇ ਨਾਲ ਕੋਈ ਗੱਲ ਹੀ ਨਹੀਂ ਏਦਾਂ ਦੀ ਕੀਤੀ। ਤੁਸੀਂ ਤੇ ਝੱਟ ਹੀ ਯਕਦਮ ਹੀ ਮਨ ਆਪਣਾ ਬਣਾ ਲਿਆ ਵਾ ਤੇ ਚਲੋ ਬਹੁਤ ਵਧੀਆ ਕੀਤਾ ਵਾ। ਤੇ
ਉਹ ਪੁੱਤ ਅਸੀਂ ਮਨ ਬਣਾਇਆ ਵਾ ਵੀ ਅੱਜ ਵੀ ਉਹਨਾਂ ਦੀ ਤੇ ਕੱਲ ਵੀ ਉਹਨਾਂ ਦੀ। ਅਸੀਂ ਤੇ ਮੈਂਬਰ ਸਰਪੰਚ ਵੀ ਆਖ ਦਿੱਤੇ ਆ, ਤੇ ਅਸੀਂ ਤੇ ਤਾਂ ਹੀ ਤੈਨੂੰ ਆਖਿਆ ਸੀ ਵੀ ਤੂੰ ਆ ਸਕਦਾ ਤੇ ਆ ਜਾ, ਤੇ ਜੇ ਨਹੀਂ ਤੂੰ ਆਨਾ ਵੀ ਮੈਂ ਨਹੀਂ ਆ ਸਕਦਾ ਤੇ ਫੇਰ ਚੱਲ ਆਪਣੇ ਘਰ ਫੋਨ ਕਰ ਦੇ ਵੀ ਉਹ ਆਪੇ ਆ ਜਾਣਗੀਆਂ, ਦੋਵੇਂ ਨੂੰਹ ਸੱਸ ਆ ਜਾਣ। ਜੇ ਨਹੀਂ ਆ ਹੁੰਦਾ ਚੱਲ ਮੰਨੂ ਤੇ ਆ ਹੀ ਜਾਊਗੀ ਨਾ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਦਾ ਵਾਂ ਗੱਲ ਘਰੇ। ਮੈਨੂੰ ਤਾਂ ਜੇ ਛੁੱਟੀ ਨਹੀਂ ਮਿਲਣੀ ਹੈਗੀ, ਕੰਪਨੀ ਛੁੱਟੀ ਨਹੀਂ ਦੇਣ ਡਈ, ਤੇ ਮੈਂ ਕਰਦਾ ਵਾਂ ਘਰੇ ਗੱਲਬਾਤ ਤੇ ਮੰਨੂ ਨੂੰ ਮੈਂ ਘਲਾਉਣਾ ਵਾ, ਮਾਤਾ ਕੋਲ ਤਾਂ ਨਹੀਂ ਆਇਆ ਜਾਣਾ ਵੀ ਆਖੀਏ। ਤੇ ਬਾਕੀ ਤੁਸੀਂ ਸਿਆਣੇ, ਤੁਹਾਡੇ ਪਿੰਡ ਦੇ ਮੈਂਬਰ ਸਰਪੰਚ ਜਿਹੜਾ ਉਹ ਪਿੰਡ ਦਾ ਮੁਖੀ ਬੰਦਾ ਦਾ ਗੱਲ ਸਿਆਣੀ ਕਰਦਾ ਹੁੰਦਾ ਵਾ, ਤੇ ਉੱਤੇ ਬਹੁਤ ਵਧੀਆ ਕੀਤਾ ਤੁਸੀਂ।
ਚਲੋ ਠੀਕ ਵਾ ਪੁੱਤ, ਸਤਿ ਸ੍ਰੀ ਅਕਾਲ ਫਿਰ।
ਹਾਂਜੀ, ਸਤਿ ਸ੍ਰੀ ਅਕਾਲ ਮਾਸੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਚੰਗਾ ਪੁੱਤ।
ਚੰਗਾ।
ਕੀ ਆਂਦਾ ਮੰਮੀ ਭਾਜੀ ਫਿਰ?
ਭਾਜੀ ਨੇ ਕੀ ਆਖਣਾ, ਉਹ ਤੇ ਖੁਸ਼ ਵਾ ਵੀ ਸਾਡੀ ਭੈਣ ਨੂੰ ਹਿੱਸਾ ਮਿਲਣ ਲੱਗਾ। ਮੈਂ ਤਾਂ ਨਹੀਂ ਆਉਣ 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 ਛੇਤੀ ਨਹੀਂ, ਮਾਮਾ ਨੌ ਸੱਸ ਦੋਵੇਂ ਜਾਣੀਆਂ ਆਉਣ, ਇਹਨਾਂ ਨੂੰ ਮੈਂ ਹਿੱਸਾ ਦੇ ਕੇ ਤੋਰਾਂ, ਨਾਲੇ ਸਾਰੀਆਂ ਕਰਤੂਤਾਂ ਦਾ ਨਾ ਇਹਦੀ ਮਾਂ ਨੂੰ ਵੀ ਪਤਾ ਲੱਗੇ ਵੀ ਇਹ ਕੀ ਕੀ ਕਰਦੀ ਤੇ ਕੀ ਕੀ ਨਹੀਂ ਕਰਦੀ। ਅੱਗੇ ਤੇ ਆ ਜਾਂਦੀ ਨਾ ਭਰਜਾਈ, ਮਾਂ ਤੇ ਕਦੀ ਆਈ ਨਹੀਂ। ਮੈਂ ਤਾਂ ਨਹੀਂ ਹੁਣ ਨਾਲ ਆਵੇ ਤੇ ਉਹਨੂੰ ਮੈਂ ਸਾਰੀਆਂ ਗੱਲਾਂ ਦੱਸਾਂ, ਫੇਰ ਉਹਨੂੰ ਚੰਗੀ ਤਰ੍ਹਾਂ ਹਿੱਸੇ ਦੇਵਾਂ ਤੇ ਸਭ ਕੁਝ ਦੱਸ ਕੇ।
ਆਹੋ, ਕੀ ਪਤਾ ਭਾਬੀ ਜੀ ਆਪਣੀ ਮੰਮੀ ਨਾਲ ਕੋਈ ਗੱਲ ਕਰਦੇ ਕਿ ਨਹੀਂ ਕਰਦੇ ਵੀ, ਉਹ ਤੇ ਮਨਜੀਤ ਆ ਤੇ ਉਹ ਗੱਲ ਵੀ ਭਰਜਾਈ ਨਾਲ ਹੀ ਆ ਇਹਨਾਂ ਦਾ ਜ਼ਿਆਦਾ, ਉਹਨਾਂ ਨੂੰ ਹੀ ਬਸ ਜਿਹੜੀ ਗੱਲ ਹੁੰਦੀ ਦੱਸਦੇ ਆ, ਮਾਂ ਨੂੰ ਤੇ ਮੈਨੂੰ ਮੈਦ ਨਹੀਂ ਕੋਈ ਦੱਸਦੇ ਹੁਣ। ਜੇ ਮਾਂ ਨੂੰ ਦੱਸਣ ਤੇ ਏਡੀ ਵੀ ਨੀ ਨਿਆਣੀ, ਉਹ ਸਿੱਖ ਮੱਤ ਦੇ ਵੀ ਸਕਦੇ ਆ।
ਨਹੀਂ, ਸਿੱਖ ਮੱਤ ਕੌਣ ਦਿੰਦਾ ਵਾ? ਉਹਨਾਂ ਨੀ ਪਤਾ ਵੀ ਅਸੀਂ ਖਾਣ ਡਏ ਆ। ਹੁਣ ਤਾਈਓ ਤੇ ਉਹ ਖੁਸ਼ ਹੋਏ ਆ ਵੀ ਕਿਹੜਾ ਬੜਾ ਵਾ, ਸਾਡੀ ਭੈਣ ਨੂੰ ਹਿੱਸਾ ਮਿਲ ਜੇ ਤੇ ਅਸੀਂ ਉਹ ਗੱਲ ਜ਼ਿਆਦਾ ਲੱਪ ਗੜੱਪੇ ਮਾਰੀਏ। ਅੱਗੇ ਤੋਂ ਉਹਨਾਂ ਦੇ ਥੋੜੇ ਵੱਜਦੇ ਸੀ।
ਇੱਕ ਗੱਲ ਇੱਕ ਤੇ ਮੈਨੂੰ ਇਹ ਵੀ ਆ ਵੀ ਇਹ ਨਾ ਹੋਵੇ ਬੇਇੱਜ਼ਤੀ ਹੋ ਜੇ ਵੀ ਸ਼ਰੀਕੇ ਭਾਈਚਾਰੇ ਦੇ ਵਿੱਚ ਐਵੇਂ ਪਰੌਣੀਆਂ ਵੀ ਸੱਦ ਲਈਆਂ ਵਾ।
ਤੇ ਕਾਹਦੀ ਬੇਇੱਜ਼ਤੀ ਹੋਣੀ ਆ? ਸਾਡੀ ਕੱਲਿਆਂ ਦੀ ਨਹੀਂ ਹੋਣ ਲੱਗੀ, ਉਹਨਾਂ ਦੀ ਵੀ ਨਾਲ ਹੀ ਹੋਊਗੀ। ਰਾਜ ਦੀਆਂ ਵੀ ਸੁਣਨਗੀਆਂ ਹੀ ਨਾ ਜਦੋਂ ਮੈਂ ਸਾਰੀਆਂ ਦੱਸੀਆਂ। ਅੱਗੇ ਤੇ ਚੁੱਪ ਕਰਕੇ ਤੇ ਚੱਲ ਅੰਦਰ ਵਾੜ ਕੇ ਤੇ ਗੱਲਾਂ ਕਰਕੇ ਤੇ ਆਖਣਾ ਚੱਲ ਚੁੱਪ ਕਰੋ, ਨਾ ਗੱਲ ਦੀ ਬਾਹਰ ਨਾ ਭਿੱਜ ਕੇ ਨਿਕਲੇ।
ਇੱਕ ਤਾਂ ਨਾ ਕਿਸੇ ਦੇ ਘਰ ਇਹੋ ਵੇਲੇ ਜਾਣ ਨੂੰ ਜੀਅ ਵੀ ਨਹੀਂ ਕਰਦਾ, ਤੇ ਉੱਤੋਂ ਰੋਟੀ ਪਾਣੀ ਦਾ ਟਾਈਮ ਵਾ ਤੇ ਵੇਖਣ ਵਾਲੇ ਨੇ ਆਖਣਾ ਇਹ ਵਿਹਲੀ ਆ ਜਿਹੜੀ ਤੁਰੀ ਫਿਰਦੀ ਆ। ਇੱਕ ਇਹ ਇਰਾਦਾ ਸੀ ਵੀ ਜਸਨ ਦੇ ਮਗਰੋਂ ਮਗਰੋਂ ਨਾ ਤੇ ਮੈਂ ਸਾਰਾ ਹੀ ਕੰਮ ਕਰ ਲਾਂ। ਇਹ ਤਾਂ ਉਹਨਾਂ ਦਾ ਵੀ ਸ਼ੇਰਾ ਵਾ, ਦਾਦੀ ਦਾ ਤਾਂ ਅੱਗੇ ਹੋਇਆ ਮਰ ਜਾਂਦਾ। ਜੇ ਇਹਨੂੰ ਕੋਈ ਪਤਾ ਲੱਗ ਗਿਆ ਨਾ ਵੀ ਮੰਮੀ ਆਹ ਕਰਦੀ ਫਿਰਦੀ ਆ, ਇਹਨਾਂ ਦਾ ਸਭ ਕੁਛ ਉਹਨਾਂ ਦੇ ਕੰਨੀ ਆਵਾਜ਼ ਪਾ ਦੇਣੀ ਆ। ਤੇ ਉਦਾਂ ਨਾ ਜਾਮ ਨਹੀਂ ਆ, ਤੇ ਜਿਹੜਾ ਕੰਮ ਹੋ ਜੇ ਤੇ ਲਾਏ ਦਾ ਹੀ ਆ।
ਇਹੋ ਤੇ ਮੰਮੀ ਗਲਤੀ ਹੋਈ ਆ, ਜੇ ਭਾਬੀ ਦੀ ਗਲਤੀ ਉਦੋਂ ਹੀ ਫੜੀ ਹੁੰਦੀ ਨਾ ਤੇ ਇੰਨੀਆਂ ਗਲਤੀਆਂ ਹੋਣੀਆਂ ਨਹੀਂ। ਬੰਦੇ ਦੀ ਹਲਾਸੇਰੀ ਵੱਧ ਜਾਂਦੀ ਆ। ਇੱਕ ਗਲਤੀ ਜਦੋਂ ਬੰਦਾ ਕਰਦਾ ਵਾ ਨਾ ਤੇ ਉਹਨੂੰ ਕੋਈ ਕੁਛ ਨਹੀਂ ਕਹਿੰਦਾ, ਉਹ ਫਿਰ ਗਲਤੀ ਤੇ ਗਲਤੀ ਕਰੀ ਜਾਂਦਾ ਵਾ।
ਇਹੋ ਤੇ ਗੱਲ ਵਾ, ਮੈਂ ਤਾਂ ਹੀ ਆਖਣ ਡਈ ਨਾ, ਹੁਣ ਸਾਰੀਆਂ ਬਹਿ ਕੇ ਨਾ ਤੇ ਸਾਰੀਆਂ ਗੱਲਾਂ ਦੱਸ ਦਾਂਗੇ, ਨਾਲੇ ਉਹਨਾਂ ਨੂੰ ਪਤਾ ਲੱਗੂਗਾ ਵੀ ਜੋ ਜੋ ਇਹ ਗਲਤੀਆਂ ਕਰਦੀ ਰਹੀ ਆ, ਤੇ ਨਾਲੇ ਉਹ ਗੱਲ ਸਾਡੀ ਵੀ ਸੱਚਾਈ ਦਾ ਪਤਾ ਲੱਗ ਜੂ ਵੀ ਝੂਠੇ ਇਹ ਵਾ ਕਿ ਸੱਚੇ ਆ।
ਇਹ ਨਾ ਹੋਵੇ, ਮੈਨੂੰ ਤੇ ਇਹ ਵਾ ਵੀ ਤੁਸੀਂ ਡੈਡੀ ਨਾਲ ਗੱਲ ਨਹੀਂ ਕੀਤੀ ਤੇ ਡੈਡੀ ਸਾਡੇ ਦੁਆਲੇ ਹੋ ਜਾਵੇ ਵੀ ਤੁਸੀਂ ਮਾਵਾਂ ਧੀਆਂ ਕੀ ਖੇਡਾਂ ਖੇਡਦੇ ਆ।
ਮੈਂ ਉੱਥੇ ਸੁਣ ਡਿਆ ਹਾਂ ਕਿ ਉੱਚੀ ਉੱਚੀ ਕਿਹਨਾਂ ਗੱਲਾਂ ਕਰਨ ਡਈ ਸੀ ਤੂੰ?
ਬਹਿ ਜਾਓ ਡੈਡੀ ਜੀ।
ਬਹਿ ਜਾਓ, ਦੱਸ ਦਿੰਨੀ ਆ ਕਿਹਦੇ ਨਾਲ ਕਰਨ ਡਈ।
ਮੈਂ ਰਾਜ ਦੇ ਭਰਾ ਨਾਲ ਗੱਲਾਂ ਕਰਨ ਡਈ, ਮੈਂ ਉਹਨੂੰ ਫੋਨ ਲਾਇਆ ਸੀਗਾ।
ਕੀ ਇਹ ਕੋਈ ਚੰਗੀ ਗੱਲ ਕੀਤੀ ਕਿ ਉਹੋ ਜਿਹੀ ਰਿਸ਼ਤੇਦਾਰੀ ਦਾ ਮਾਮਲਾ, ਕੋਈ ਉਹੋ ਜਿਹੀ ਗਲਤ ਨਹੀਂ ਕੀਤੀ?
ਨਾ ਨਾ, ਮੈਂ ਉਹੋ ਜਿਹੀ ਗੱਲ ਕਿਉਂ ਕਰਨੀ? ਮੈਂ ਏਡੀ ਨਿਆਣੀ ਨੀ ਗੀ ਬਿਲਕੁਲ, ਤੁਸੀਂ ਜਿੱਦਾਂ ਦੀ ਮੈਨੂੰ ਸਮਝਦੇ। ਮੈਂ ਸਿਆਣੀ ਗੱਲ ਕੀਤੀ ਆ। ਮੈਂ ਤਾਂ ਉੱਤਾ ਫੋਨ ਲਾਇਆ, ਮੈਂ ਉਹਨੂੰ ਆਖਿਆ ਕਿ ਆ ਜਾ, ਉਦੋਂ ਹਿੱਸਾ ਮੰਗਦਾ ਸੀ ਨਾ ਵੀ ਮੇਰੀ ਭੈਣ ਨੂੰ ਹਿੱਸਾ ਦਿਓ, ਤੇ ਮੈਂ ਕਿਹਾ ਆ ਜਾ, ਤੇਰੀ ਭੈਣ ਨੂੰ ਹਿੱਸਾ ਦੇ ਦਿੰਨੇ ਆ। ਤੇ ਉਹ ਬੜਾ ਖੁਸ਼ ਛੇਤੀ ਨਾਲ ਆਂਦਾ, ਕੋਈ ਗੱਲ ਨਹੀਂ, ਮੈਂ ਤੇ ਇੱਥੇ ਨਹੀਂ ਤੇ ਨਾ ਮੈਨੂੰ ਅਜੇ ਛੁੱਟੀ ਮਿਲਣ ਡਈ ਆ, ਤੇ ਮੈਂ ਮੰਨੂ ਨੂੰ ਤੇ ਮੰਮੀ ਨੂੰ ਕਲਾ ਦਿੰਨਾ ਵਾ, ਤੇ ਮੰਮੀ ਦੇ ਵੀ ਗੋਡੇ ਦੁਖਦੇ ਆ, ਤੇ ਮੰਨੂ ਆ ਜਾਂਦੀ ਆ ਇਹ, ਤੇ ਆਣ ਕੇ ਤੇ ਉਹ ਗੱਲਬਾਤ ਕਰ ਲੈਂਦੀ ਆ ਸਾਰੀ ਇਹ।
ਜਸ਼ਨ ਆਉਣ ਡਿਆ, ਮਿਲ ਹੀ ਲੈਣੀ ਭਾਬੀ ਤੋਂ ਪੜਦੇ ਨਾ।
ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਵਾ?
ਹਾਂਜੀ, ਤੁਸੀਂ ਕਦੋਂ ਦੇ ਆਏ?
ਮੈਂ ਤੇ ਅੱਜ ਹੀ ਆਈ ਸੀ।
ਮੈਂ ਵੇਖੇ ਨਹੀਂ ਅੱਗੇ, ਮੈਂ ਗਿਆ ਕਦੋਂ ਖੇਡਣ।
ਚਲੋ ਫਿਰ ਤੈਨੂੰ ਗਿਆ ਘੜੀ ਲੱਗ ਗਈ ਆ ਨਾ, ਦਾਦੀ ਦੇ ਵੇਲਾ ਕਿੰਨੀ ਸੱਟ ਲੱਗ ਗਈ ਆ।
ਆਹੋ, ਅੱਗੇ ਮੈਂ ਲੈ ਕੇ ਗਿਆ ਸੀ ਪਤਾ।
ਤੇ ਮੇਰੀ ਗੱਲ ਸੁਣ, ਮੈਂ ਕਿਹਾ ਤੂੰ ਉਦਣ ਤੇਰੀ ਮੰਮੀ ਲੈ ਆਈ ਸੀ ਤੇ ਤੈਨੂੰ ਗਾਲਾਂ ਤੇ ਨਹੀਂ ਪਈਆਂ ਆ ਕੇ? ਮੇਰਾ ਧਿਆਨ ਤੇਰੇ ਵਿੱਚ ਹੀ ਰਿਹਾ ਨਾ ਤੇ ਮੈਂ ਪੁੱਛਣੀ ਜੋਗੀ ਫੋਨ ਕਰਕੇ।
ਗਾਲਾਂ ਕੀ ਪੈਣੀਆਂ, ਵਾਧੂ ਦਾ ਇੱਥੇ ਆਣ ਕੇ ਮੰਮੀ ਨੇ ਤਮਾਸ਼ਾ ਲਾਤਾ, ਦਾਦੀ ਨੇ ਡਹਿ ਪਏ ਲੜਨ ਤੇ ਮਾਂ ਹਟਾਏ।
ਹੂੰ। ਓਦਾਂ ਮੰਮੀ ਵਿਚਾਰੀ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਵੇਖ ਲਾ ਫਿਰ ਵੀ ਟੱਕਣ ਢੱਕਦੀ ਰਹਿੰਦੀ ਆ ਵੀ ਚੱਲ ਕੀ ਦੱਸਣਾ ਕੁੜੀ ਦਾ ਐਵੇਂ ਮਨ ਖਰਾਬ ਹੋਊਗਾ।
ਮੈਨੂੰ ਬੜਾ ਤਰਸ ਆਇਆ ਕਰੋ, ਦਾਦੀ ਨੂੰ ਕਿਹਾ, ਮੈਂ ਤੇ ਹਾਰ ਕੇ ਰੋਟੀ ਨਹੀਂ ਖਾਧੀ, ਦਾਦੀ ਨੇ ਖਵਾ ਲਈ ਫਿਰ।
ਹੂੰ। ਮੈਨੂੰ ਵੀ ਇਹੋ ਸੀ ਵੀ ਚੱਲ ਮਹਾਂ ਤੇ ਕਿਤੇ ਤੂੰ ਮੇਰੇ ਕੋ ਗਿਆ ਸੀ ਅੱਜੀ ਭੱਜੀ ਤੇ ਦਿਹਾੜੀ ਰਹਿੰਦਾ, ਪਰ ਭਾਬੀ ਪਤਾ ਨਹੀਂ ਕਿਉਂ ਏਦਾਂ ਕਰਦੇ ਆ।
ਹੁਣ ਕੀ ਕਰ ਸਕਦੇ ਹੁਣ, ਸੁਭਾਅ ਵੀ ਇਦਾਂ ਦਾ ਹੋ ਗਿਆ ਵਾ।
ਤੇ ਇਹਨਾਂ ਦਾ ਸੁਭਾਅ ਕਦੋਂ ਬਦਲੂਗਾ? ਡੈਡੀ ਤੇਰੇ ਦਾ ਨਹੀਂ ਫੋਨ ਆਉਂਦਾ?
ਆਉਂਦਾ ਵਾ, ਮੇਰੇ ਨਾਲ ਗੱਲ ਨਹੀਂ ਕਰਾਉਂਦੇ। ਮੈਂ ਤਾਂ ਕਹਿਣਾ ਰਹਿਣਾ ਮੇਰੇ ਨਾਲ ਗੱਲ ਕਰਾਓ, ਗੱਲ ਕਰਾਓ, ਕਿਦੋਂ ਮੇਰਾ ਫੋਨ ਆਉਂਦਾ ਵਾ ਮੈਨੂੰ ਕਿਸੇ ਪਾਸੇ ਨੂੰ ਭੇਜ ਦਿੰਦੇ ਆ।
ਤੇ ਪੁੱਤ ਕਿਸੇ ਵੇਲੇ ਨਾ ਨਹੀਂ ਤੇ ਪੜਦੇ ਨਾ ਵੀਰ ਨੂੰ ਫੋਨ ਕਰਕੇ ਤੇ ਇੱਕ ਵਾਰੀ ਭਾਬੀ ਦੀਆਂ ਸਾਰੀਆਂ ਗੱਲਾਂ ਦੱਸ। ਹਾਂ, ਉਦੋਂ ਵੀਰ ਜੀ ਥੋੜਾ ਜਿਹਾ ਦਬਕ ਕੇ ਗਏ ਸੀ ਨਾ ਤੇ ਸੈੱਟ ਰਹੇ ਸੀ।
ਫੋਨ ਤੇ ਮੇਰਾ ਵੀ ਜੀ ਕਰਦਾ ਲਾਵਾਂ, ਕਦੋਂ ਮੰਮੀ ਮੈਨੂੰ ਫੋਨ ਦਿੰਦੇ ਆ ਨਾ, ਲਾਗੇ ਬਹਿ ਜਾਂਦੇ ਆ, ਰਾਖੀ ਰਾਤ ਦੇ ਕਿਤੇ ਪਾਪਾ ਨੂੰ ਨਾ ਫੋਨ ਲਾ ਦੇ।
ਓਦਾਂ ਵੇਖ ਲਾ ਮੰਮੀ ਤੇਰੀ ਦਾ ਦਿਮਾਗ ਕਿੰਨਾ ਵਾ।
ਦਿਮਾਗ ਤੇ ਹੁਣ ਇਦਾਂ ਦਾ ਹੋਈ ਜਾਣ ਡਿਆ ਵਾ, ਚਲਾਕੀਆਂ ਉਹ ਕਰੀ ਜਾਂਦੇ ਆ।
ਚਲਾਕੀਆਂ ਪੁੱਤ ਜ਼ਿਆਦਾ ਚਿਰ ਨਹੀਂ ਕੰਮ ਆਉਂਦੀਆਂ ਹੁੰਦੀਆਂ ਵੀ, ਇਹਨਾਂ ਦਾ ਵੀ ਕੋਈ ਟਾਈਮ ਹੁੰਦਾ ਵਾ ਤੇ ਉਹ ਟਾਈਮ ਹੁਣ ਨਾ ਭਾਬੀ ਜੀ ਦਾ ਪੂਰਾ ਹੋਣ ਹੀ ਵਾਲਾ ਵਾ।
ਵੇਖੂੰਗਾ ਕਿਤੇ ਫੋਨ ਮਿਲੂਗਾ ਨਾ, ਮੰਮੀ ਕਿਤੇ ਅੰਨੇ ਬੰਨੇ ਜਾਊਗੀ, ਫਿਰ ਮੈਂ ਪਾਪਾ ਨੂੰ ਲਾਉਂਗਾ, ਫਿਰ ਮੈਂ ਸਾਰੀਆਂ ਗੱਲਾਂ ਦੱਸੂੰਗਾ।
ਤੇ ਚੱਲ ਜਾ ਫਿਰ ਮੇਰਾ ਪੁੱਤ, ਇਹ ਨਾ ਹੋਵੇ ਮੰਮੀ ਤੇਰੀ ਵੇਖ ਲੇ ਤੇ ਫਿਰ ਸਾਡੇ ਦੁਆਲੇ ਹੋਵੇ।
ਚਲੋ ਠੀਕ ਜੇ। ਅਭੀ ਨਹੀਂ ਆਇਆ?
ਨਹੀਂ ਪੁੱਤ, ਅਭੀ ਨਹੀਂ ਆਇਆ, ਮੈਂ ਤੇ ਬੱਸੇ ਆਈ ਸੀ।
ਠੀਕ।
ਅਭੀ।
ਹਾਂਜੀ ਦਾਦੀ ਜੀ।
ਮੇਰੀ ਗੱਲ ਸੁਣ ਵੀ ਇਸੇ ਪਿਓ ਸੀ ਤੂੰ ਉਦੋਂ ਦਾ ਵੜਿਆ ਵਾ, ਹੱਥ ਮਾਰੀ ਜਾਣ ਡਿਆ ਵਾ, ਤੇ ਪੁੱਤ ਬਾਹਰ ਵੀ ਕਿਸੇ ਦੀ ਗੱਲ ਸੁਣ ਲਈਦੀ ਹੁੰਦੀ ਆਣ ਕੇ। ਤੇ ਵੇਲਾ ਹੁਣ ਜੇ ਕਵਲ ਗਈ ਆ ਵਾਂਢੇ ਪੇਕੇ, ਤੇ ਵੇਲਾ ਮਾਸਾ ਘਰ ਦੇ ਵਿੱਚ ਰੌਣਕ ਨਹੀਂ ਹੈਗੀ, ਤੇ ਇੱਕ ਇੱਕ ਹੀ ਘਰ ਦਾ ਜੀ ਚੱਲ ਜੇ ਨਾ ਤੇ ਵੇਲਾ ਕਿੰਨਾ ਫਰਕ ਪੈ ਜਾਂਦਾ ਵਾ। ਤੇ ਉਹਨੇ ਤੇ ਕਦੀ ਉੱਥੇ ਹੱਥ ਮਾਰ, ਕਦੀ ਉੱਥੇ ਮਾਰ, ਕਦੀ ਉੱਥੇ ਮਾਰ, ਤੈਨੂੰ ਪਤਾ ਸੀ। ਤੇ ਦੁਪਹਿਰਾਂ ਵਾਲੀ ਅੱਜ ਮੈਂ ਚਾਹ ਵੀ ਨਹੀਂ ਬਣਾਈ, ਨਾ ਬਣੀ ਤੇ ਨਾ ਮੈਂ ਬਣਾਈ।
ਜੇ ਮੰਮਾ ਹੁੰਦੇ ਨਾ ਕਿਤੇ, ਉਹਨਾਂ ਨੇ ਦੋ ਤਿੰਨ ਵਾਰ ਬਣਾ ਲੈਣੀ ਸਾਨੂੰ।
ਉਹਨੇ ਤਾਂ ਮਗਰ ਮਗਰ ਲੈ ਆਉਣੀ, ਉਹ ਤੇ ਆਪ ਬਥੇਰੀ ਚਾਹ ਪੀਂਦੀ, ਉਹਨੇ ਕਹਿਣਾ ਸੀ ਵੀ ਮ, ਚੱਲ ਮੰਮੀ ਨੂੰ ਵੀ ਗਲਾਸ ਭਰ ਕੇ ਦੇ ਆਉਣੀ ਆ।
ਹਾਂਜੀ, ਤੁਹਾਨੂੰ ਅੱਜ ਇੰਨਾ ਕੰਮ ਨਹੀਂ ਕਰਨਾ ਪੈਣਾ।
ਕਿੱਥੇ ਕੰਮ, ਸਗੋਂ ਮੈਨੂੰ ਘਰ ਦਾ ਵੀ ਕਿੰਨਾ ਕਰਨਾ ਪਿਆ।
ਹਾਂਜੀ।
ਤੇ ਤੂੰ ਡੰਗਰਾਂ ਵੱਲ ਹੀ ਆ ਜਾਣਾ ਪੁੱਤ, ਮੈਂ ਕਿੰਨਾ ਖੱਪ ਗਈ ਆ ਕੰਮ ਕਰ ਕਰਕੇ।
ਉਹ ਦਾਦੀ ਜੀ, ਗਰਮੀ ਬੜੀ ਆ ਬਾਹਰ ਤੇ ਮੇਰਾ ਜੀ ਨਹੀਂ ਕਰੇ ਕੀਤਾ ਬਾਹਰ ਆਉਣ ਨੂੰ।
ਆ ਤੇ ਉੱਥੇ ਵੱਸੇ ਵੱਸੀਆਂ ਸੀ, ਉਹ ਕਿੰਨਾ ਖਪਾਉਂਦੇ, ਜਦੋਂ ਖੁੱਲ ਜਾਂਦੇ ਆ ਨਾ ਤੇ ਉਹ ਮੁੜ ਕੇ ਹੱਥ 'ਚ ਵੀ ਨਹੀਂ ਆਉਂਦੇ, ਭੱਜੇ ਛਾਲਾਂ ਮਾਰਦੇ, ਕਦੇ ਉਹਨੂੰ ਚੱਲ ਜਾਂਦੇ, ਕਦੇ ਉਹਨੂੰ ਚੱਲ ਜਾਂਦੇ, ਉਹਨਾਂ ਨੂੰ ਲਾਗੋਂ ਪਾਣੀ ਡਾ ਦਿੰਨੋ।
ਮੈਂ ਤੇ ਆਨਾ ਵਾ ਗਾਈਆਂ ਵੇਚ ਹੀ ਦਈਏ ਸਾਰੀਆਂ।
ਅਭੀ ਜੇ ਡੰਗਰ ਵੇਚਤੇ ਨਾ ਗਾਈਆਂ, ਤੇਰੀ ਤੇ ਮੈਂ ਗੱਲ ਮੰਨਦੀ ਆ, ਤੈਨੂੰ ਇਹ ਆ ਕਿ ਮੈਨੂੰ ਦਾਦੀ ਆਖੇ ਨਾ ਵੀ ਉੱਥੋਂ ਵੱਸਾ ਵੱਸੀ ਉੱਥੇ ਬੰਨ੍ਹਦੇ। ਤੇ ਪੁੱਤ ਦੁੱਧ ਲੈਣ ਕਿਹਦੇ ਘਰ ਜਾਣਾ, ਸੱਤਰ ਅੱਸੀ ਰੁਪਈਏ ਕਿਲੋ ਦੁੱਧ ਵਾ, ਤੇ ਆ- ਸੱਤੀ ਭਾਂਡੀ ਜਿੱਦਾਂ ਸਿਆਣਿਆਂ ਦੇ ਹੱਥ ਪਾਈਦਾ ਵਾ ਉਹ ਕੰਮ ਵਾ, ਤੇ ਨਾਲੇ ਡੇਅਰੀ ਵੀ ਘੁੱਟ ਪਾਈਦਾ ਵਾ, ਚੱਲ ਘਰ ਦਾ ਹੀ ਤੇਲ ਪਾਣੀ ਤੁਰਿਆ ਰਹਿੰਦਾ ਵਾ। ਏਦਾਂ ਨੀ ਕਰੀਦਾ ਹੁੰਦਾ, ਵੇਚੀਦਾ ਨੀ ਹੁੰਦਾ ਪੁੱਤ ਡੰਗਰਾਂ ਨੂੰ, ਮਸਾਂ ਤੇ ਡੰਗਰ ਬਣਦੇ ਆ।
ਹਾਂਜੀ, ਇਹ ਗੱਲ ਤੇ ਹੈਗੀ ਉਹ ਤਾਂ ਤੁਹਾਡੀ।
ਅੱਗੇ ਵੇਖ ਲਾ ਉਦੋਂ ਮਹੀਂ ਵੇਚਤੀ ਤੇ ਅੱਜ ਦੇ ਦਿਨਾਂ ਸੀ ਤਾਂ ਮਹੀਂ ਬਣੀ ਆ ਲੱਖ ਡੇਢ ਲੱਖ ਦੋ ਲੱਖ ਦੀਆਂ ਮਹੀਆਂ ਆਉਣ ਡਈਆਂ ਵਾ, ਤੇ ਘਰੋਂ ਉਦੋਂ ਏਦਾਂ ਹੀ ਕੱਢ ਦਿੱਤੀ। ਚੱਲ ਤੇ ਹੋਰ ਪੁੱਤ ਉਦੋਂ ਤਾਂ ਇਹੀ ਚੱਲ ਸਾਨੂੰ ਲੋੜ ਸੀ ਤੇ ਆਪਾਂ ਘਰੋਂ ਕੱਢ ਦਿੱਤੀਆਂ।
ਇੰਨੀਆਂ ਮਹਿੰਗੀਆਂ ਮੱਝਾਂ?
ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੀ ਤੇ ਪੁੱਤ ਗਾਈ ਆਉਣ ਡਈ ਆ।
ਠੀਕ ਆ। ਇੰਨੀਆਂ ਮਹਿੰਗੀਆਂ ਹੋ ਗਈਆਂ?
ਆਹੋ, ਜੇ ਲੈਣ ਜਾਈਏ ਤੇ ਫੇਰ ਪਤਾ ਲੱਗਦਾ ਵਾ, ਸਾਰੇ ਜੇਬ ਦੇ ਵਿੱਚੋਂ ਪੈਸੇ ਚੱਲ ਜਾਂਦੇ ਆ।
ਚੱਲ ਜਾ ਹੀ ਆਵਾਂ।
ਮੰਮੀ ਜੀ, ਕਿੱਥੇ ਚੱਲੇ ਜੇ?
ਹਾਂਜੀ। ਜਾਣਾ ਕਿੱਥੇ ਸੀ? ਤੇ ਤੈਨੂੰ ਮਗਰੋਂ ਵੀ ਆਵਾਜ਼ ਤੂੰ ਮਾਰ ਲੈਣੀ, ਮੈਂ ਗਵਾਂਢੇ ਘਰ ਨੂੰ ਚੱਲੀ ਸੀ ਜਰਾ ਕੁ ਦਸ ਕੁ ਮਿੰਟ।
ਮੰਮੀ ਜੀ, ਕੀ ਹੋ ਗਿਆ ਪੁੱਛ ਲਿਆ, ਤੁਸੀਂ ਮੈਨੂੰ ਗੁੱਸਾ ਹੀ ਡਾਵੇ ਕਰਨ।
ਪੁੱਤ ਗੁੱਸੇ ਵਾਲੀ ਗੱਲ ਨਹੀਂ ਹੈਗੀ, ਤੈਨੂੰ ਵੀ ਪਤਾ ਹੈ ਵੀ ਮੰਮੀ ਇੱਥੇ ਬੈਠੀ ਆ ਤੇ ਹੁਣ ਉੱਠੀ ਆ ਕਿ ਕੰਮ ਹੀ ਚੱਲੀ ਹੋਗੀ। ਤੈਨੂੰ ਬੜੀ ਵਾਰੀ ਸਮਝਾਇਆ, ਮਗਰੋਂ ਨਹੀਂ ਆਵਾਜ਼ ਮਾਰੀ ਦੀ ਹੁੰਦੀ।
ਚਲੋ ਚੱਲ ਜਿਓ ਮੁੜ ਕੇ, ਮੈਨੂੰ ਭੁੱਖ ਬੜੀ ਲੱਗੀ ਆ, ਕੁਛ ਮੈਨੂੰ ਬਣਾ ਕੇ ਦਿਓ ਵੀ।
ਬਸ ਠੀਕ ਆ, ਆ ਉੱਥੋਂ ਫਿਰਦਾ ਆਇਆ ਵਾ, ਉਦੋਂ ਤੈਨੂੰ ਭੁੱਖ ਨਹੀਂ ਲੱਗੀ ਤੇ ਹੁਣ ਮਾਂ ਜਰਾ ਕੁ ਤੁਰੀ ਆ ਤੇ ਤੈਨੂੰ ਭੁੱਖ ਲੱਗੀ ਆ। ਬਹਿ ਜਾ ਆਰਾਮ ਨਾਲ, ਮੈਂ ਅੱਗੋਂ ਹੋਵਾਂ ਗਵਾਂਢੇ ਘਰੋਂ ਤੇ ਫਿਰ ਮੈਂ ਆ ਕੇ ਤੈਨੂੰ ਬਣਾ ਕੇ ਦਿੰਨੀ ਆ।
ਆਣ ਕੇ ਮੁੜ ਕੇ ਚੱਲ ਜਿਓ। ਹਾਂ, ਮੈਨੂੰ ਜ਼ਿਆਦਾ ਭੁੱਖ ਲੱਗੀ ਆ।
ਮੈਂ ਕਿ ਕੰਮ ਚੱਲੀ ਆ, ਅੱਗੇ ਕਿਹੜਾ ਹੋਣ ਡਿਆ ਵਾ ਤੇ ਮੇਰਾ ਕੰਮ ਬਣ ਲੈਂਦੇ ਤੇ ਮੈਂ ਆ ਕੇ ਤੈਨੂੰ ਬਣਾ ਦੂੰ, ਕਿਤੇ ਨੀ ਤੈਨੂੰ ਭੁੱਖ।
ਇਹ ਮੈਨੂੰ ਨਹੀਂ ਪਤਾ, ਪਹਿਲਾਂ ਮੈਨੂੰ ਬਣਾ ਕੇ ਦਿਓ ਕੁਛ।
ਕੀ ਖਾਣਾ ਵਾ?
ਮੈਂ ਫਰਿੱਜ 'ਚ ਟਮਾਟਰ ਵੇਖੇ ਆ, ਮੈਨੂੰ ਉਹ ਭੁੰਦਾ, ਨਾਲ ਗਰਮ ਗਰਮ ਰੋਟੀਆਂ ਲਾ ਦਿਓ।
ਅੱਛਾ ਅੱਛਾ ਠੀਕ ਵਾ, ਬਣਾ ਦਿੰਨੀ ਆ।
ਨਾਲੇ ਭੂਆ ਆਈ ਤੇ ਮਿਲੇ ਨਹੀਂ ਭੂਆ ਨੂੰ?
ਮੈਂ ਨੀ ਮਿਲਦੀ ਹੁੰਦੀ ਭੂਆ ਨੂੰ, ਤੈਨੂੰ ਮੈਂ ਬੜੀ ਵਾਰੀ ਕਿਹਾ ਵੀ ਤੂੰ ਨਾ ਨਾ ਲਿਆ ਕਰ, ਤੇ ਫਿਰ ਤੂੰ ਨਾ ਲੈਣੋਂ ਹਟਦਾ ਹੈ ਨਹੀਂਗਾ ਤੂੰ ਫੇਰ।
ਕੀ ਹੋ ਗਿਆ ਮੰਮੀ ਨਾਂ ਲੈ ਲਿਆ?
ਹੂੰ ਤੇ ਮਿਲੇ ਤੇ ਮਿਲ ਲੈਣੇ, ਘੁੱਟ ਕੇ ਜੱਫੀ ਪਾਉਣੀ ਸੀ ਭੂਆ ਬਿਨਾਂ ਉਧਰਿਆ ਜੋ ਬੜਾ ਸੀ ਤੂੰ।
ਮਿਲੇ ਸੀ ਮੈਨੂੰ ਭੂਆ। ਉਹ ਕਿੱਥੇ ਉਧਰ ਆ ਵਾ ਮਾਂ ਹੋ ਕਿਤੇ ਆਏ ਆ, ਉਧਰ ਮੈਂ ਗਿਆ ਉਹਨਾਂ ਪਿੰਡ, ਉੱਥੋਂ ਤੁਸੀਂ ਲੈ ਆਏ, ਅੱਜ ਫੇਰ ਮਿਲਿਆ ਮੈਂ ਉਹ।
ਹੂੰ ਅੱਛਾ। ਹੂੰ ਤੇ ਚੰਗਾ ਆ ਉੱਥੇ ਰਹਿ ਪਣੇ, ਫੇਰ ਭੂਆ ਕੋ ਖਾ ਕੇ ਆਉਂਦਾ ਪਰੌਂਠੇ, ਮੇਰੇ ਵੱਲ ਕੀ ਲੈਣ ਆਇਆ ਏ?
ਉਹ ਭੂਆ ਆਏ ਆਏ ਆ, ਉਹ ਕਿੱਥੋਂ ਆਉਂਦਿਆਂ ਪਰੌਂਠੇ ਲਾ ਦੇਣ, ਤੁਸੀਂ ਜਾ ਕੇ ਨਾ ਰੋਟੀ ਲਾ ਦਿਓ, ਮੈਨੂੰ ਭੁੱਖ ਬਹੁਤ ਲੱਗੀ ਆ।
ਹੂੰ ਹੂੰ ਚੱਲ ਬਹਿ ਫੇਰ ਮੈਂ ਲਾ ਦਿੰਨੀ ਆ।
ਫਿਰ ਨਾ ਦਾਦੀ ਜੀ, ਆਪਾਂ ਇਦਾਂ ਕਰੀਏ, ਜਿਹੜੀਆਂ ਛੋਟੀਆਂ ਛੋਟੀਆਂ ਵੱਛੀਆਂ ਵਾ ਨਾ, ਉਹਨਾਂ ਨੂੰ ਪਾਲ ਕੇ ਤੇ ਵੱਡੀਆਂ ਕਰ ਲਈਏ, ਫਿਰ ਉਹਨਾਂ ਨੂੰ ਵੇਚ ਕੇ ਤੇ ਜਿਹੜੇ ਪੈਸੇ ਮਿਲਣਗੇ ਨਾ, ਫਿਰ ਮੈਂ ਉਹਦਾ ਬੁਲਟ ਲੈ ਆਉਂਗਾ।
ਹੂੰ ਹੂੰ ਚੱਲ ਏਦਾਂ ਕਰ ਲਾ, ਨਵਾ ਲਿਆ ਕਰ ਉਹਨਾਂ ਨੂੰ, ਇੱਕ ਟਾਈਮ ਨਵਾ ਲਿਆ ਕਰ, ਪੱਠੇ ਪਾਇਆ ਕਰ, ਉਹਨਾਂ ਦੀ ਵੀ ਦੇਖਭਾਲ ਕਰਿਆ ਕਰ। ਉਹ ਵੀ ਨਿਆਣਿਆਂ ਵਰਗੀਆਂ ਵਾ, ਜਿੱਦਾਂ ਆਪਣੇ ਨਿਆਣੇ ਆ ਨਾ, ਏਦਾਂ ਦੀਆਂ ਉਹ ਵਾ ਵਿਚਾਰੀਆਂ। ਤੇ ਫਿਰ ਤੂੰ ਵੇਚ ਲਈ, ਕੋ- ਕੋਲੋਂ ਪੈਸੇ ਪਾ ਲਾਂਗੇ, ਤੈਨੂੰ ਪੁੱਤ ਬੋਲਟ ਲੈ ਦਾਂਗੇ।
ਤੇ ਉਹਨਾਂ ਦੇ ਕੋਈ ਆਉਂਦੀ ਨਹੀਂ ਫੀਡ ਫਾੜ ਕੋਈ ਵੱਡੇ ਛੇਤੀ ਕਰਨ ਦੀ?
ਪੁੱਤ ਆਉਂਦੀ ਆ, ਫੀਡ ਵੀ ਲੈ ਆ ਤੂੰ ਜਾ ਕੇ, ਉਹਦੇ ਨਾਲੋਂ ਮਿਲ ਜਾਣੀ ਆ।
ਤੇ ਉਹ ਕਿੱਥੋਂ ਮਿਲੂਗੀ? ਚਲੋ ਫਿਰ ਕਿੰਨੇ ਪੈਸੇ ਦੇ ਦਿਓ ਮੈਨੂੰ ਤੇ ਮੈਂ ਉਹ ਲੈ ਆਉਣਾ ਵਾ।
ਚੱਲ ਐਤਕਾ ਦੋਜੀ ਪੇਮੈਂਟ ਕਰਦਾ ਵਾ ਤੇ ਫਿਰ ਲੈ ਆਵੀਂ ਮੇਰਾ ਪੁੱਤ।
ਠੀਕ ਆ।
ਆਹੋ, ਤੇ ਨਾਲੇ ਮੇਰੀ ਗੱਲ ਸੁਣ, ਕਵਲ ਦਾ ਫੋਨ ਨਹੀਂ ਆਇਆ? ਤੇਰੀ ਨਾਨੀ ਦੇ ਕਿੰਨੀ ਕੁ ਸੱਟ ਵਾ, ਪੁੱਛਿਆ ਨਹੀਂ?
ਸੱਟ ਤੇ ਆਂਦੇ ਆ ਵਾਹਵਾ ਹੀ ਲੱਗੀ ਆ, ਚੰਗੀ ਤਰ੍ਹਾਂ ਜੇ ਤੁਰਿਆ ਨਹੀਂ ਜਾਂਦਾ ਉਹਨਾਂ ਕੋ।
ਹਾਂ, ਚੱਲ ਕੋਈ ਗੱਲ ਨਹੀਂ, ਆਪੇ ਠੀਕ ਹੋ, ਦਵਾਈ ਬੂਟੀ ਲੈਣਗੇ, ਕੋਈ ਗੱਲ ਨਹੀਂ। ਜੇ ਮੰਮੀ ਦੋ ਚਾਰ ਦਿਨ ਰਹਿ ਵੀ ਪਊ ਤੇ ਕੋਈ ਨਹੀਂ, ਪੁੱਤ ਉਹਦੀ ਮਾਂ ਵਾ।
ਹਾਂਜੀ, ਮੈਂ ਵੀ ਕਿਹਾ ਸੀ ਉਹਨਾਂ ਨੂੰ ਵੀ ਜਿੰਨੇ ਦਿਨ ਨਾਨੀ ਠੀਕ ਨਹੀਂ ਨਾ ਹੁੰਦੇ ਤੇ ਉਹਨਾਂ ਦੇ ਰਹਿ ਲਿਓ ਤੁਸੀਂ।
ਆ ਹਾਂ,
ਚਲ ਸਬਜ਼ੀ ਤੇ ਬਣ ਗਈ ਆ, ਪਰ ਨਾ ਇਹ ਮੁੰਡੇ ਨੂੰ ਨਾ ਇੰਨੀ ਆਦਤ ਵਾ, ਇਹਨੇ ਡੱਕ ਪਾਉਣੀ ਹੀ ਪਾਉਣੀ ਆ। ਮਹਾ ਮੈਂ ਉਧਰ ਚੱਲੀ ਸੀ, ਅੱਗੇ ਕਿਹੜਾ ਕੋਈ ਕੰਮ ਹੋਣ ਡਿਆ, ਕਸੂਮਤਾਂ ਤੇ ਅੱਗੇ ਬੜੀਆਂ ਲੱਗਣ ਡੀਆਂ, ਜਿੱਧਰ ਨੂੰ ਤੁਰਦੀ ਆ ਤੇ ਕਿਸੇ ਨਾ ਕਿਸੇ ਬਹਾਨੇ ਮਤਲਬ ਆਵਾਜ਼ਾਂ ਮਾਰੀ ਚਲੀ ਜਾਂਦਾ। ਚੱਲ ਮੈਂ ਰੋਟੀ ਪਹਿਲਾਂ ਦੇ ਲਵਾਂ ਤੇ ਫੇਰ ਹੀ ਕਿਸੇ ਬੰਨੇ ਜਾਊਂਗੀ, ਖਾ ਕੇ ਤੇ ਸ਼ਾਇਦ ਘੜੀ ਕੁ ਸੌਂ ਹੀ ਜਾਊਗਾ। ਚੱਲ
ਤਾਈਓ ਤਾਂ ਮੰਮੀ ਇੱਕ ਮਿੰਟ ਦੀ ਢਿੱਲ ਨਹੀਂ ਕੀਤੀ, ਉਸੇ ਵੇਲੇ ਮੈਂ ਕਿਹਾ ਤੂੰ ਕੱਪੜੇ ਪਾ ਤੇ ਉਸੇ ਵੇਲੇ ਮੈਂ ਬੱਸੇ ਚੜਾ ਆਈ। ਤੇ ਮੈਂ ਤੇ ਤੇਰੀ ਮਾਮੀ ਦਾ ਸੁਭਾਅ ਵੇਖ ਲਿਆ ਸੀ ਉਦਣ ਹੀ, ਉਹ ਤੇ ਕਿਤੇ ਪੁੱਤ ਉਹਨਾਂ ਨੂੰ ਪਾਣੀ ਦਾ ਘੁੱਟ ਨਹੀਂ ਦਿੰਦੀ, ਤੇ ਇਹ ਵਿਚਾਰੀ ਗਈ ਤੱਤਾ ਠੰਡਾ ਦਊ, ਆਪਣੀ ਮਾਂ ਦਾ ਫਿਕਰ ਕਰੂ। ਤੇ ਧੀਆਂ ਹੀ ਕੰਮ ਆਉਂਦੀਆਂ ਵਾ। ਧੀਆਂ ਇਹ ਸਿਆਣਿਆਂ ਨੇ ਐਵੇਂ ਨਹੀਂ ਕਹੀਆਂ ਵੀ ਜਿਹੜੀਆਂ ਨੌਵਾਂ ਉਹ ਉਹ ਨਹੀਂ ਬਣਦੀਆਂ ਧੀਆਂ, ਤੇ ਜਿਹੜੀਆਂ ਧੀਆਂ ਉਹ ਧੀਆਂ ਹੀ ਹੁੰਦੀਆਂ ਵਾ। ਜੇ ਅੱਜ ਕੱਲ ਕਿਤੇ ਨੌਵਾਂ ਧੀਆਂ ਬਣ ਜਾਣ ਤੇ ਫਿਰ ਪੁੱਤ ਘਾਟੇ ਕਾਹਦੇ ਆ, ਫਿਰ ਕਿਉਂ ਮਾਵਾਂ ਔਖੀਆਂ ਹੁਣ? ਇੱਕ ਹਿਸਾਬ ਸਾਰਾ ਕੁਛ ਤੇ ਉਹਦਾ ਤੇਰੀ ਮਾਮੀ ਦਾ ਹੀ ਆ, ਉਹਨਾਂ ਵਿਚਾਰਿਆਂ ਨੇ ਕਿਹਨੂੰ ਦੇਣਾ? ਬੁੱਢੇ ਬੁੱਢੜੀ ਨੇ ਕਵਲ ਨੂੰ ਥੋੜਾ ਦੇ ਦੇਣਾ ਵਾ।
ਮੈਨੂੰ ਤੇ ਸਮਝ ਨਹੀਂ ਲੱਗਦੀ ਮਾਮੀ ਇਦਾਂ ਕਿਉਂ ਕਰਦੇ ਆ ਉਹਨਾਂ ਨਾਲ।
ਪੁੱਤ ਜਿਹੜਾ ਦਿਮਾਗ ਵਾ ਨਾ, ਇਹ ਕਿਸੇ ਦਾ ਥੋੜਾ ਲਿਆਉਣਾ, ਉਹ ਆਪਣਾ ਹੀ ਆ। ਜੇ ਆਪਾਂ ਸੋਚ ਕੇ ਤੁਰ ਪਾਂਗੇ ਤਾਂ ਵੀ ਠੀਕ ਵਾ। ਤੇ ਉਹ ਤੇ ਪੁੱਠੇ ਕੰਮਾਂ ਲਈ ਧਿਆਨ ਰਹਿੰਦੀ, ਸਾਰੀ ਦਿਹਾੜੀ ਕੱਲੀ ਸੋਚਦੀ ਰਹਿੰਦੀ ਆ। ਤੇ ਉਹਨਾਂ ਲਾਗੇ ਤੇ ਦੋ ਮਿੰਟ ਬਵੇ, ਕੋਈ ਦੁੱਖ ਦੀ ਕੋਈ ਸੁੱਖ ਦੀ ਕਰੇ, ਜਿੱਦਾਂ ਬੁੱਢਾ ਬੁੱਢੜੀ ਉਹ ਕੋਈ ਚੰਗੀ ਸਿੱਖ ਮੱਤ ਹੀ ਦੇਣਗੇ।
ਤੇ ਉਹਨਾਂ ਨੂੰ ਮਾਮੂ ਨਾ ਕਾ ਕਹਿੰਦਾ ਹੋਊਗਾ।
ਤੇ ਮਾਮੂ ਪੁੱਤ ਹੁਣ ਉਹ ਕੀ ਕਰੇ, ਉਹਨੇ ਤੇ ਰੋਟੀ ਪਾਣੀ ਉਹਦੇ ਹੱਥ ਦਾ ਖਾਣਾ, ਉਹਨੂੰ ਤੇ ਮਗਰ ਲੱਗਣਾ ਹੀ ਪੈਣਾ।
ਲੈ ਪੁੱਤ ਖਾ ਰੋਟੀ।
ਸਮੈਲ ਤੇ ਉਹਦਾ ਵਧੀਆ ਆਉਣ ਡਈ ਆ।
ਹਾਂ ਨਹੀਂ ਵਧੀਆ ਸਬਜ਼ੀ ਬਣਾਈ ਆ, ਸੁੱਕੀ ਜੀ ਨਾਲ ਤੈਨੂੰ ਪਤਾ ਝੱਟ ਬਣ ਜਾਂਦੀ ਆ, ਤੇ ਟਮਾਟਰ ਵੀ ਵਧੀਆ ਲੱਗਦੇ, ਮੈਨੂੰ ਤਾਂ ਆਹ ਬੜੀ ਪਸੰਦ ਵਾ, ਤੇ ਵਾਹ ਤੂੰ ਬਹਾਨੇ ਨਾਲ ਮੇਰੇ ਕੋਲ ਬਣਵਾ ਲਈ ਆ।
ਮੰਮੀ ਤੁਸੀਂ ਖਾ ਲੈਣੀ ਰੋਟੀ?
ਕੋਈ ਨਹੀਂ ਮੈਂ ਖਾਣੀ ਆ ਬਾਅਦ ਵਿੱਚ, ਤੇ ਤੂੰ ਏਦਾਂ ਕਰੀ ਰੋਟੀ ਖਾ ਕੇ ਨਾ ਤੇ ਮੇਰਾ ਪੁੱਤ ਭਾਂਡੇ ਰਸੋਈ 'ਚ ਰੱਖ ਦੇਵੀਂ, ਤੇ ਮੈਂ ਜਰਾ ਕੁ ਹੋਵਾਂ, ਤੇ ਜੇ ਕਿਤੇ ਦਾਦੀ ਪੁੱਛੂਗੀ ਨਾ ਵੀ ਮੰਮੀ ਕਿੱਥੇ ਗਈ ਆ, ਤਾਂ ਆਖੀ ਮੈਨੂੰ ਨਹੀਂ ਪਤਾ ਕਿੱਧਰ ਨੂੰ ਗਏ, ਮੈਨੂੰ ਤੇ ਰੋਟੀ ਫੜਾ ਗਏ ਸੀ ਤੇ ਮੈਂ ਖਾ ਕੇ ਤੇ ਲੰਮਾ ਪੈ ਗਿਆ ਘੜੀ ਕੁ।
ਉਹਨਾਂ ਨੇ ਕਿੱਥੇ ਮੈਨੂੰ ਪੁੱਛਣਾ, ਉਦਾਂ ਵੀ ਨਹੀਂ ਉਹ ਇੱਧਰ ਆਉਂਦੇ।
ਹੂੰ।
ਤੇ ਨਾ ਮੈਂ ਬਾਹਰ ਜਾਣਾ ਵਾ, ਇੱਥੇ ਮੈਨੂੰ ਫੋਨ ਦੇ ਜੋ ਤੇ ਮੈਂ ਫੋਨ ਚਲਾਈ ਜਾਂਦਾ।
ਚੱਲ ਏਦਾਂ ਕਰਨੀ ਤੇ ਭਾਂਡੇ ਮੇਰਾ ਪੁੱਤ ਰੱਖ ਦੇ ਰਸੋਈ 'ਚ ਤੇ ਲੈ ਲੈ ਪਾਣੀ ਵੀ ਚੰਗਾ, ਤੇ ਫਿਰ ਮੈਂ ਆ ਜਾਣਾ ਛੇਤੀ, ਫਿਰ ਮੈਂ ਆ ਕੇ ਤੈਨੂੰ ਚਾਹ ਬਣਾ ਕੇ ਦਿੰਨੀ ਆ।
ਮੈਂ ਰਾ ਚਲੋ ਰੱਖ ਤੇ ਮੈਂ ਦਊਂਗਾ, ਐਵੇਂ ਨਾ ਤੁਸੀਂ ਨਾ ਲੜਿਆ ਕਰੋ ਦਾਦੀ ਦੇ ਨਾਲ। ਤੁਸੀਂ।
ਮੈਂ ਕਿੱਥੇ ਲੜਦੀ ਆ ਪੁੱਤ, ਉਹ ਜਾਣ ਕੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਮੈਨੂੰ ਖਿੱਚ ਚੜਾ ਦਿੰਦੀ ਆ, ਫਿਰ ਮੈਂ ਕੀ ਕਰਾਂ? ਤੇ ਤੂੰ ਏਦਾਂ ਕਰੀ, ਜੇ ਲੰਮੇ ਪੈਣਾ ਹੋ ਤੇ ਪੈ ਜੀ ਘੜੀ, ਤੇ ਨਹੀਂ ਤੇ ਮੇਰਾ ਪੁੱਤ ਪੜ੍ਹ ਲਾ, ਉੱਤੋਂ ਪੇਪਰ ਵੀ ਆਉਣ ਡਏ ਆ।
ਪਰ ਤੇ ਮੈਂ ਲਊਂਗਾ, ਹੁਣ ਛੇਤੀ ਆ ਜਾਓ, ਇਹ ਨਾ ਤੁਸੀਂ ਉੱਥੇ ਹਨੇਰਾ ਕਰ ਆਇਓ।
ਵੇ ਨਹੀਂ ਨੇਰਾ ਕਰਦੀ, ਤੂੰ ਤੇ ਮਾਂ ਦੇ ਪੱਲੇ ਨਹੀਂ ਬਸ ਆਂਦਾ ਬੱਝਾ ਹੀ ਰਵਾਂ ਬੱਝਾ। ਤੂੰ ਅੱਗੇ ਇਹਨੇ ਦੇ ਨਾਨਕੇ ਫਿਰਦਾ ਆ, ਮੁੜ ਕੇ ਚੁੱਪ ਕੀਤਾ ਭੂਆ ਵੱਲ ਚਲ ਗਿਆ, ਉਦੋਂ ਤੈਨੂੰ ਮੰਮੀ ਦਾ ਨਹੀਂ ਚੇਤਾ ਆਉਂਦਾ ਤੈਨੂੰ ਵੀ ਮੰਮੀ ਮੇਰੀ ਇਕੱਲੀ ਘਰ ਵਾ?
ਮੰਮੀ ਜੀ, ਕਦੋਂ ਮੈਂ ਕਿਤੇ ਇਕੱਲਾ ਚੱਲ ਜਾਣਾ ਤੇ ਉਦੋਂ ਤੁਸੀਂ ਮਗਰ ਆ ਜਾਂਦੇ ਆ। ਹੁਣ ਤੁਸੀਂ ਕਹਿੰਦੇ ਪੱਲੇ ਦੇ ਨਾਲ ਹੀ ਬੱਝਾ ਰਿਹਾ ਕਰ, ਆਪੇ ਤੁਸੀਂ ਕਹਿੰਦੇ ਮੇਰੇ ਲਾਗੋਂ ਨਹੀਂ ਹਿੱਲਣਾ, ਦਾਦੀ ਵੱਲ ਨਹੀਂ ਜਾਣਾ।
ਲੈ ਆਹ ਤੇ ਮੇਰਾ ਪੁੱਤ ਬੜਾ ਸਿਆਣਾ ਨਿਕਲਿਆ। ਚੱਲ ਤੂੰ ਖਾ ਮੇਰਾ ਪੁੱਤ ਰੋਟੀ, ਤੇ ਮੈਂ ਆਈ ਜਾਣੀ ਆ ਚੰਗਾ, ਛੇਤੀ ਆ ਜਾਣਾ ਮੈਂ।
ਠੀਕ ਹੈ।
ਚੱਲ ਕੋਈ ਗੱਲ ਨਹੀਂ, ਚੰਗਾ ਕੀਤਾ। ਹੁਣ ਮੰਨੂ ਆਉਂਦੀ ਤੇ ਹੋਰ ਨਾਲ ਵੱਧ ਘੱਟ ਨਾ ਕਰੀ ਕੋਈ ਗੱਲ।
ਤੁਸੀਂ ਆਂਦੇ ਕਹੀਂ ਨਾ ਕੋ, ਜੇ ਮੈਨੂੰ ਕਹਿਣਾ ਪਊ ਨਾ, ਮੈਨੂੰ ਐਡਾ ਵੀ ਨਹੀਂ ਡਰ ਪਿਆ ਉਹਦਾ ਡਰਮ ਜੀ ਦਾ, ਜਿਹੜਾ ਤੀਜੇ ਕੁ ਦਿਨ ਆ ਜਾਂਦੀ ਆ ਖਾਣ। ਹੁਣ ਵੇਖਿਓ, ਮੈਂ ਇਹਦੇ ਕੋਲ ਕਾਗਜ਼ ਕਢਾਉਣੇ ਆ ਜੇ ਤਾਂ ਵੀ ਹੋ ਸਕਿਆ।
ਉਹ ਕਿਹੜੀ ਸਕੀਮ ਲਾਈ ਆ ਕਾਗਜ਼ ਘਟਾਉਣ ਦੀ ਤੂੰ?
ਤੈਨੂੰ ਮੈਂ ਦੱਸ ਦੂੰ ਨਾ, ਤੁਸੀਂ ਮੇਰੇ ਵੱਲ ਨਾ ਵੇਖੀ ਜਾਇਓ, ਮੈਂ ਵੀ ਕੰਤੋਂ ਵਾਂ, ਜੇ ਨਾ ਕਢਾ ਕੇ ਦੱਸੂ ਤੇ ਤੁਸੀਂ ਮੈਨੂੰ ਯਾਦ ਰੱਖਿਓ ਵੀ ਇਹਨੇ ਕਿੱਦਾਂ ਕਢਾਏ ਆ।
ਕੋਈ ਸਕੀਮ ਨਾ ਚੰਗੀ ਲਾਵੀਂ, ਇਹ ਨਾ ਹੋਏ ਵੀ ਹੋਰ ਤੇਰੀ ਸਕੀਮ ਪੁੱਠੀ ਪੈ ਜੇ ਤੇ ਅੱਗੇ ਨਾਲੋਂ ਕੰਮ ਖਰਾਬ ਹੋ ਜੇ।
ਉਹ ਨਹੀਂ ਹੁੰਦਾ, ਤੁਸੀਂ ਡਰਦੇ ਕਿਉਂ ਆ? ਤੁਸੀਂ ਥੋੜਾ ਜਿਹਾ ਨਾ ਮੇਰਾ ਸਾਥ ਦਿਓ, ਵੇਖਿਓ ਸਕੀਮਾਂ ਮੇਰੀਆਂ ਤੁਸੀਂ।